ਮਾਪੇ ਤੇ ਆਪਾਂ ਵੀ ਆ। ਅੱਜ ਕੱਲ ਦੇ ਕਈ ਮਾਪੇ ਇਦਾਂ ਦੇ ਦੂਜੇ ਦੇ ਬੱਚੇ ਦਾ ਹੱਕ ਖੋਹਣ ਲੱਗੇ ਦੇਖਦੇ ਨਹੀਂ। ਸੱਚ ਜਾਣੋ ਅੱਜ ਦੀ ਗੱਲ, ਵੀਰ ਸਾਡੇ ਨਾਲ ਆਇਆ ਸੀ, ਬੇਨਤੀ ਕੀਤੀ, ਜਿਹੜਾ ਵੀਰ ਗੱਡੀ ਤੇ ਆਇਆ ਉਹ ਮੈਨੂੰ ਦੱਸ ਰਿਹਾ ਸੀ, ਸਾਡੇ ਆਪਣੇ ਪਰਿਵਾਰ ਦਾ ਹੀ ਬੱਚਾ ਹੈ। ਕਹਿੰਦਾ ਨੌ ਸਾਲ ਦਾ ਇੱਕ ਵੀਰ ਤੇ ਉਹਦੇ ਮਾਤਾ ਪਿਤਾ ਦੀ ਡੈਥ ਹੋ ਗਈ। ਨਾਨਕਿਆਂ ਨੇ ਕਿਹਾ ਵੀ ਨਾਨਕਿਆਂ ਨੂੰ ਹੁਣ ਦੋਹਤੇ ਤਾਂ ਪਿਆਰੇ ਹੀ ਹੁੰਦੇ ਆ ਤੇ ਤਾਏ ਚਾਚਿਆਂ ਨੂੰ ਵੀ ਪਿਆਰੇ ਹੁੰਦੇ ਆ। ਨਾਨੀ ਨਾਨੇ ਨੇ ਪਰਿਵਾਰ ਨੇ ਸੋਚਿਆ ਵੀ ਇਹ ਜਿਹੜਾ ਬੱਚਾ ਹੈ ਅਸੀਂ ਇਹਨੂੰ ਆਪਣੇ ਕੋਲੇ ਲੈ ਜਾਂਦੇ ਆ। ਬੱਚੇ ਨੂੰ ਪਾਲਿਆ ਤੇ ਉਹ ਬੱਚੇ ਨੂੰ ਪਾਲਿਆ ਤੇ ਇਕੱਤੀਆਂ ਤੀਹਾਂ ਸਾਲਾਂ ਦਾ ਇਸ ਸਮੇਂ ਹੋ ਗਿਆ। ਉਹ ਅੱਜ ਤੱਕ ਪਤਾ ਕੀ ਕੋਰਟ ਕਚਹਿਰੀਆਂ ਦੇ ਕੇਸ ਲੜਦਾ ਰਿਹਾ ਵੀ ਮੇਰੇ ਮਾਂ-ਬਾਪ ਤੇ ਮਰ ਗਿਆ ਜਿਹੜਾ, ਉਹਨਾਂ ਦਾ ਹਿੱਸਾ ਮੈਨੂੰ ਦੇ ਦਿਓ। ਤਾਏ ਚਾਚਿਆਂ ਨੇ ਹਿੱਸਾ ਨਹੀਂ ਦਿੱਤਾ। ਇਕੱਤੀਆਂ ਸਾਲਾਂ ਦਾ ਹੋ ਕੇ ਅੱਜ ਉਹਨੂੰ ਹਿੱਸਾ ਮਿਲਿਆ, ਉਹ ਵੀ ਥੋੜਾ। ਉਹ ਇੰਨਾ ਚਿਰ ਕੋਰਟ ਕਚਹਿਰੀਆਂ ਦੇ ਧੱਕੇ ਖਾਂਦਾ ਰਿਹਾ, ਉਹਦੇ ਨਾਨਕਿਆਂ ਨੇ ਪਾਲਿਆ ਤੇ ਕੀ ਪਤਾ ਉਹਨਾਂ ਦੀ ਵੀ ਓਨੀ ਹੋਵੇ। ਤੇ ਜਦੋਂ ਜ਼ਮੀਨ ਵੰਡਣ ਦੀ ਗੱਲ ਆਉਂਦੀ ਹੈ ਤੇ ਕਿਹੜਾ ਆਪਣੀ ਜ਼ਮੀਨ ਕਿਸੇ ਨੂੰ ਦੇ ਕੇ ਰਾਜੀ ਹੈ, ਭਾਵੇਂ ਮਾਸੀ ਦਾ ਭਾਵੇਂ ਭੂਆ ਦਾ ਪੁੱਤ ਹੋਵੇ, ਮਾਮੇ ਦਾ ਪੁੱਤ ਹੋਵੇ। ਫੇਰ ਦੁੱਖ ਹੁੰਦਾ ਵੀ ਫੇਰ ਅਸੀਂ ਕਹਿੰਦੇ ਕਿਸਾਨ ਸਾਡਾ ਨੁਕਸਾਨ ਹੋ ਗਿਆ, ਪਰਿਵਾਰ ਤੇ ਸਾਡੇ ਵਰਗਾ ਹੀ ਹੋਊ ਜਿਹਨੇ ਉਸ ਬੱਚੇ ਦੀ ਜ਼ਮੀਨ ਨੱਪ ਲਈ, ਜਿਹਨੂੰ ਤੀਹ ਸਾਲ ਧੱਕੇ ਖਾਣੇ ਪਏ। ਪੜ੍ਹ ਲਿਖ ਗਿਆ, ਕਦੇ ਪੜ੍ਹਨ ਲਿਖਣ ਦੇ ਨਾਲ ਹੀ ਰੋਜ਼ਗਾਰ ਮਿਲ ਜਾਂਦਾ। ਪੜ੍ਹਾ ਦਿੱਤਾ ਨਾਨਕਿਆਂ ਨੇ, ਫਿਰ ਦੁੱਖ ਹੁੰਦਾ ਏ। ਫੇਰ ਐਸੀਆਂ ਵਾਅਦੇ ਕੌਣ ਕਰਦਾ? ਉਹ ਵੀ ਫੇਰ ਆਪਣੇ ਹੀ ਕਰਦੇ ਆ। ਜੇ ਉਹੀ ਤਾਏ ਚਾਚੇ ਮਾਂ-ਬਾਪ ਬਣ ਕੇ ਕਹਿਣ ਵੀ ਪੁੱਤਰਾ ਰਹਿ ਸਾਡੇ ਨਾਲ, ਤੈਨੂੰ ਹਾੜੀ ਸੌਣੀ ਨਹੀਂ ਦਿੰਦੇ ਜਾਂ ਤੈਨੂੰ ਠੇਕਾ ਨਹੀਂ ਦਿੰਦੇ, ਤੇਰਾ ਪਾਲਣ ਪੋਸ਼ਣ ਕਰਦੇ ਆ, ਜਵਾਨ ਹੋਊ, ਵਾਹੁਣ ਜੋਗਾ ਹੋਊ ਤੇ ਵਾਹ ਲਈ। ਪਰ ਦੁੱਖ ਹੁੰਦਾ ਹੈ। ਮਹਾਰਾਜ ਕਿਰਪਾ ਕਰਨ, ਐਸੀਆਂ ਗੱਲਾਂ ਜਦੋਂ ਸਮਾਜ ਤੇ ਸਾਹਮਣੇ ਆਉਂਦੀਆਂ ਚੰਗੀ ਗੱਲ ਨਹੀਂ ਫਿਰ ਹੈ।